ਬਈ ਗੱਲ ਤਾਂ ਸੰਧੂ ਸਾਹਿਬ ਤੁਹਾਨੂੰ ਵੀ ਬੜੀ ਫੁਰਦੀ ਐ, ਤਾਂ ਹੀ ਤਾਂ ਐਡੇ ਐਡੇ ਕਲਾਕਾਰਾਂ ਨੇ ਇਹਨਾਂ ਦੇ ਲਿਖੇ ਗੀਤ ਗਾਏ ਐ। ਹੈਂ ਸੰਧੂ ਸਾਹਿਬ, ਬਈ ਇਹ ਸਾਰੇ ਬੈਠੇ ਆ, ਉਹ ਰਚਨਾ ਸੁਣਾਓ ਆ ਜਿਹੜਾ ਲਾਲਿਆਂ ਦੇ ਟੈਂਟ 'ਚ ਢੱਠਾ ਵੜ ਗਿਆ ਸੀ ਨਾ, ਉਹ ਰਚਨਾ ਸੁਣਾ ਦਿਓ ਬਈ। ਕਿਉਂ ਬਈ ਹੈਂ, ਛੱਡ ਦਿਓ ਤਾਸ਼ਾ ਤੂਸ਼ਾ। ਹਾਂ
ਲਾਲਿਆਂ ਨੇ ਟੈਂਟ ਸੀ ਗਲੀ 'ਚ ਲਾ ਲਿਆ ਤੇ ਰਸਤੇ ਨੂੰ ਰੋਕ ਪੈਲਸ ਬਣਾ ਲਿਆ।
ਹਾਂ, ਅੱਛਾ,
ਬਈ ਫੇਰਿਆਂ ਦੀ ਰਸਮ ਹੋਣੀ ਸੀ ਰਾਤ ਨੂੰ ਤੇ ਚਾਹ ਪਾਣੀ ਪਿਆਉਂਦੇ ਪਏ ਸੀ ਬਰਾਤ ਨੂੰ, ਤੇ ਫੜ ਕੇ ਪਲੇਟਾਂ ਹਰਜਾਨੀ ਖੜ ਗਿਆ ਤੇ ਉਸੇ ਢੱਟਾ ਟੈਂਟ ਵਿੱਚ ਵੜ ਗਿਆ ਤੇ ਭੁੱਲ ਗਿਆ ਖਿਆਲ ਸਾਰਿਆਂ ਨੂੰ ਖਾਣ ਦਾ, ਪੈ ਗਿਆ ਫਿਕਰ ਲਾਲਿਆਂ ਨੂੰ ਜਾਣ ਦਾ।
ਹਾਂ ਹਾਂ, ਅੱਛਾ, ਹਾਂ
ਪੁੱਛ ਰਿਹਾ ਟੱਟਾ ਮਾਰਦਾ ਫਕਾਰੇ ਸੀ ਤੇ ਟੈਂਟ ਵਿੱਚ ਜਾਨੀ ਅੱਗੇ ਲਾ ਲਏ ਸਾਰੇ ਸੀ।
ਹਾਂ
ਇੰਨੇ ਸੀ ਭਜਾਏ ਉਹਨੇ ਸਾਹ ਚਾੜ ਤੇ ਤੇ ਕਈਆਂ ਦੇ ਪੈਂਟ ਤੇ ਪਜਾਮੇ ਪਾੜ।
ਹਾਂ
ਰੁੜਦੇ ਫਿਰਨ ਢੋਲ ਬੈਂਡ ਵਾਲਿਆਂ ਦੇ ਤੇ ਪੈਂਟਾਂ ਵਿੱਚ ਨਿਕਲ ਗਿਆ ਪਿਸ਼ਾਬ ਲਾਲਿਆਂ ਦੇ।
ਹਾਂ ਹਾਂ
ਕਿਤੋਂ ਵੀ ਨਾ ਥਿਉਣ ਉੱਥੇ ਡਾਂਗਾਂ ਸੋਟੀਆਂ ਤੇ ਢੱਟੇ ਦੇ ਸਿੰਗਾਂ ਤੇ ਚੱਕੇ ਸਿਹਰੇ ਟੋਪੀਆਂ।
ਹਾਂ
ਕਈਆਂ ਨੂੰ ਪੈਰਾਂ ਹੇਠ ਸੀ ਲਤਾੜਤਾ ਤੇ ਬਾਕੀਆਂ ਨੂੰ ਢੱਟੇ ਨੇ ਮੇਜ਼ਾਂ ਤੇ ਚਾੜਤਾ।
ਹਾਂ
ਖਾਈ ਜਾਵੇ ਲੱਡੂ ਪੇੜੇ ਤੇ ਗੁਲਾਬ ਜਾਮਣਾ, ਵੀ ਕਿਹੜਾ ਲਾਲਾ ਕਰੇ ਵੀ ਢੱਟੇ ਦਾ ਸਾਹਮਣਾ।
ਹਾਂ, ਸਾਹਮਣਾ,
ਮੁੰਡੇ ਦਾ ਪਿਓ ਰੋਵੇ ਹਾਲ ਕੀ ਬਣਾਤਾ ਪੁੱਤ ਦਾ, ਤੇ ਗੁੱਸੇ ਵਿੱਚ ਕਈਆਂ ਨੇ ਵਿਚੋਲਾ ਕੁੱਟਤਾ।
ਹਾਂ
ਕਈਆਂ ਨੂੰ ਪੈਰਾਂ ਹੇਠ ਸੀ ਲਤਾੜਤਾ ਤੇ ਬਾਕੀਆਂ ਨੂੰ ਢੱਟੇ ਨੇ ਮੇਜ਼ਾਂ ਤੇ ਚਾੜਤਾ।
ਹਾਂ, ਚੜਤਾ,
ਹੱਥਾਂ ਨਾਲ ਪੂੰਝੀ ਜਾਂਦੀਆਂ ਕਰਾੜੀਆਂ ਤੇ ਗਈਆਂ ਚਟਣੀ ਦੇ ਨਾਲ ਸੀ ਲਿਬੜ ਸਾੜੀਆਂ।
ਹਾਂ,
ਜਿਹੜੇ ਪੰਡਤ ਤੋਂ ਵਿਆਹ ਕਢਾਇਆ ਸੀ ਉਹ ਵੀ ਨਾਲ ਉਹਨਾਂ ਦੇ ਬਰਾਤ ਆਇਆ ਸੀ ਤੇ ਚੱਕ ਕੇ ਹਮਾਮ ਬਾਹਮਣ ਤੇ ਠੋਕਿਆ, ਉਹ ਦੱਸ ਕੇ ਉਹ ਗ੍ਰਹਿ ਨੇ ਟੱਟਾ ਨਹੀਂ ਰੋਕਿਆ।
ਅੱਛਾ, ਹਾਂ ਹਾਂ,
ਤੇ ਆਪਣੀ ਉਹ ਗਲਤੀ ਨੂੰ ਮੰਨੀ ਜਾਂਦਾ ਸੀ ਤੇ ਗਲ ਵਿੱਚ ਧੋਤੀ ਹੱਥ ਬੰਨੀ ਜਾਂਦਾ ਸੀ।
ਹਾਂ, ਬੰਨੀ ਜਾਂਦਾ ਸੀ।
ਕੋਈ ਕਹਿੰਦਾ ਫੋਨ ਤਾਂ ਮਿਲਾਓ ਥਾਣੇ ਨੂੰ ਤੇ ਪੰਡਤ ਤੇ ਟੱਟੇ ਨੂੰ ਫੜਾਓ ਥਾਣੇ ਨੂੰ।
ਅੱਛਾ, ਹਾਂ,
ਬਈ ਵਿਆਹ ਦੇ ਵਿੱਚ ਪਿੰਡਾਂ ਵਾਲੇ ਆਏ ਜੱਟ ਸੀ, ਉਹਨਾਂ ਨੇ ਟੈਂਟ ਦੇ ਪੈਰ ਲਾਏ ਪੱਟ ਸੀ ਤੇ ਮਾਰ ਮਾਰ ਟੱਟੇ ਨੂੰ ਭਜਾਤਾ ਉਹਨਾਂ ਨੇ ਤੇ ਲਾਲਿਆਂ ਦੀ ਜਾਨ ਨੂੰ ਬਚਾਤਾ ਉਹਨਾਂ ਨੇ।
ਆਹਾ, ਹਾਂ ਹਾਂ, ਬਚਾਤਾ ਉਹਨਾਂ ਨੇ।
ਲਾਲੇ ਸਾਰੇ ਇਕੱਠੇ ਹੋ ਗਏ।
ਹਾਂ
ਲਾਲੇ ਕਹਿੰਦੇ ਵੀ ਖਾਣ ਨਹੀਂ ਭੁਲਾਉਣਾ ਚਾਹੀਦਾ, ਬਈ ਵਿਆਹ ਦੇ ਵਿੱਚ ਜੱਟਾਂ ਨੂੰ ਬੁਲਾਉਣਾ ਚਾਹੀਦਾ।
ਹਾਂ, ਬੁਲਾਉਣਾ ਚਾਹੀਦਾ।
ਲਾਲੇ ਵੀ ਫਿਰ ਬੁਲਾਉਣ ਲੱਗ ਪਏ ਤੇ ਗੁਰਾਂ ਦੇ ਢੇਰੀ ਫਿਰ ਆਉਣ ਲੱਗ ਪਏ।
ਹਾਂ, ਆਉਣ ਲੱਗ ਪਏ।